ਆ ਨੌਜਨ ਜਿਹੜੇ ਸੱਜਣ ਸਾਡੇ ਪਰਲੇ ਪਾਸੇ ਖੜੇ ਨੇ ਇਹ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਨੇ ਇਹਨਾਂ ਦੇ ਵਿੱਚੋਂ ਕਈ ਪੁਰਾਣੇ ਪਲੇਅਰ ਵੀ ਨੇ ਔਰ ਕਈ ਮੇਰੇ ਪੰਜਾਬੀ ਵੀਰੋ ਸਾਡੇ ਅੱਜ ਦੇ ਸਮੇਂ ਦੇ ਸੁਪਰਸਟਾਰ ਨੇ ਲੈ ਵੀ ਸੇਵਕਾ ਮਾਰ ਕੈਮਰਾ ਸਾਰੀਆਂ ਸ਼ਖਸੀਅਤਾਂ ਦੇ ਵੱਲ ਇੱਕ ਬਹੁਤ ਵੱਡਾ ਐਲਾਨ ਜਿਹੜਾ ਹੈ ਉਹ ਪੰਜਾਬ ਵੀ ਕਬੱਡੀ ਦੇ ਲਈ ਹੋਣ ਜਾ ਰਿਹਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੇਰੇ ਪੰਜਾਬੀ ਵੀਰੋ ਜਿਹੜੀ ਫੈਡਰੇਸ਼ਨ ਹੈ ਉਹ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਉਹ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਆਪਣੇ ਵੱਡੇ ਕਬੱਡੀ ਕੱਪ ਖੇਡੇਗੀ ਜਿਸ ਫੈਡਰੇਸ਼ਨ ਦੇ ਵਿੱਚ ਇਹ ਸਾਰੇ ਨਮਾਇंदे ਸਾਡੇ ਵੀਰ ਗੁਰਲਾਲ ਸੋਲ ਹੋਣੀ ਹੈ ਇਧਰ ਮੇਰੇ ਵੀਰੋ 샤ਜੀ ਹੋਣੀ ਹੈ ਰਮੇਂਦਰ ਸਿੰਘ ਜੀ ਸੁਰਖਪੁਰ ਨੇ ਪੰਡਿਤ ਮਦਨਕਪਾਲ ਜੀ ਆ ਜਲਾਲਪੁਰੀਆ ਪਾਲਾ ਔਰ ਸਾਡੇ ਵੀਰ ਨਡਾਲਾ ਸਾਹਿਬ ਨਾਲ ਖੜਿਆ ਦਿਲਜੀਤ ਔਰ ਨਾਲ ਸਾਡੇ ਮਾਝਾ ਲਾਈਨ ਸਪੋਰਟਸ ਕਲੱਬ ਦੇ ਸਾਰੇ ਪ੍ਰਬੰਧਕ ਭਰਾ ਫੌਜੀ ਵੀਰ ਯਾਤਾ ਸੁਰਖਪਰੀਆ ਬਿੱਲੇ ਹਣੀ ਸਾਰੇ ਭਰਾ ਐਲਾਨ ਕਰਵਾਉਂਦੇ ਆ ਵੀ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਾਤ ਵੱਡੇ ਪੱਦਰ ਦੀ ਫੈਡਰੇਸ਼ਨ ਜਿਹੜੀ ਉਹ ਖੇਡੇਗੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਇਹ ਕਬੱਡੀ ਦੀ ਵਹਿਤਰੀ ਦੇ ਲਈ ਹੋਵੇਗਾ ਔਰ ਮੇਰੀ ਇਹ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿਉਂਕਿ ਕਬੱਡੀ ਦੇ ਵਿੱਚ ਮੇਰੇ ਪੰਜਾਬੀ ਵੀਰੋ ਅਕਸਰ ਆਪਾਂ ਦੇਖਦੇ ਆ ਵੀ ਬਹੁਤ ਸਾਰੇ ਪਲੇਅਰ ਹੁੰਦੇ ਆ ਔਰ ਉਹ ਪਲੇਅਰਾਂ ਨੂੰ ਆਪਾਂ ਸਾਰਿਆਂ ਨੇ ਇਕੱਤਰ ਹੋ ਕੇ ਇਸ ਤਰ੍ਹਾਂ ਹੀ ਮੇਰੇ ਵੀਰੋ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਟੀਮਾਂ ਵੀ ਬਣਣਗੀਆਂ ਵੱਡੇ ਖਿਡਾਰੀ ਇਹ ਸਾਰੇ ਖੇਡਣਗੇ ਹਾਂਜੀ ਸੋ ਪ੍ਰਬੰਧਕ ਉਹ ਕੱਲ ਨੂੰ ਇਸ ਕਬੱਡੀ ਫੈਡਰੇਸ਼ਨ ਦੀ ਜਿਹੜੀ ਸ਼ੁਰੂਆਤ ਹੈ ਉਹ ਸੰਘਵਾਲ ਪਿੰਡ ਦੇ ਗਦਰੀ ਭਾਬਿਆਂ ਦੀ ਧਰਤੀ ਤੋਂ ਹੋਵੇਗੀ ਮੇਰੇ ਪੰਜਾਬੀ ਵੀਰੋ ਇਹਨਾਂ ਸੋਚੇ ਵੀ ਪਤਾ ਨਹੀਂ ਢੜਾ ਬਣਾ ਲਿਆ ਜੀ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਦੀ ਵਧਤਰੀ ਦੇ ਲਈ ਇਹਨਾਂ ਸਾਰੇ ਭਰਾਵਾਂ ਨੇ ਇੱਕ ਰਾਏ ਕੀਤੀ ਹੈ ਵੀ ਜੋ ਵੀ ਫੈਸਲੇ ਹੋਣਗੇ ਪੰਜਾਬ ਦੀਆਂ ਤੇ ਦੁਨੀਆ ਦੀਆਂ ਸਾਰੀਆਂ ਫੈਡਰੇਸ਼ਨਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਸਿਰ ਜੋੜ ਕੇ ਜਿਹੜੇ ਕਬੱਡੀ ਦੇ ਵਧਤਰੀ ਦੇ ਲਈ ਜਿਹੜੇ ਉਹ ਫੈਸਲੇ ਐ ਉਹ ਆਪਾਂ ਸਾਰਿਆਂ ਨੇ ਕਰਨੇ ਆਓ ਇੱਕ ਆਪਾਂ ਜਕਾਰਾ ਲਾ ਕੇ ਮੇਰੇ ਵੀਰੋ ਚੜ੍ਹਦੀ ਕਲਾ ਦੇ ਨਾਲ ਇਹਨਾਂ ਨੂੰ ਪ੍ਰਮਾਨਗੀ ਦੇ ਲਈਏ ਬੋਲੇ ਇਸਾਨ ਹਾ ਯੂਨਾਈਟਿਡ ਕਬੱਡੀ ਫੈਡਰੇਸ਼ਨ ਜਿਹਦੀ ਸੰਸਥਾ ਹੈ ਮੇਰੇ ਵੀਰੋ ਜਿਹੜੀ ਸੰਸਥਾ ਹੈ ਔਰ ਸਾਰਿਆਂ ਦੇ ਸਹਿਮਤੀ ਦੇ ਨਾਲ ਇਸ ਸੰਸਥਾ ਦਾ ਜਿਹੜਾ ਪ੍ਰਧਾਨ ਹੈ ਆਪਾਂ ਆਖੀਏ ਵੀ ਮੁੱਖ ਬੰਦਾ ਤੇ ਇੱਕ ਲੋਡ ਹੁੰਦੀ ਹੁੰਦੀ ਹੈ ਉਹ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਯਾ ਤੇ ਸੁਰਖਪੁਰੀਏ ਨੂੰ ਮੇਰੇ ਵੀਰੋ ਚੁਣਿਆ ਗਿਆ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਪੰਜਾਬ ਯੂनाइटेड ਕਬੱਡੀ ਫੈਡਰੇਸ਼ਨ ਦੇ ਵਿੱਚ ਕੱਲ ਨੂੰ ਸਾਰੀ ਜਿਹੜੀ ਜਾਣਕਾਰੀ ਹੈ ਸੁਮੱਚੀ ਫੈਡਰੇਸ਼ਨ ਹੈ ਜਿਹੜੀ ਉਹ ਸੰਭਾਲ ਦੇ ਕਬੱਡੀ ਕੱਪ ਤੋਂ ਜਿਹੜੀ ਬਾਕੀ ਰਹਿੰਦੀ ਜਾਣਕਾਰੀ ਹੈ ਉਹ ਸਾਰੀ ਸੰਗਤ ਉਹ ਰੂਬਰੂ ਕਰ ਦੂਗੀ ਸੋ ਕਿੰਨੀਆਂ ਟੀਮਾਂ ਖੇਡਣ